ਸਾਰੇ ਜਣੇ ਅਸੀਂ ਸ਼ੋਲੇ ਬਣਾ ਕੇ ਆਪਦੇ ਵੱਲੋਂ ਬਣਾਉਂਦੇ ਹੁੰਦੇ ਵੀ ਸ਼ੋਲੇ ਬਣੇ, ਹਰੇਕ ਫਿਲਮ ਸ਼ੋਲੇ ਬਣੇ, ਹਨਾ। ਕੋਈ ਵੀ ਬੰਦਾ ਫੇਲੀਅਰ ਲੈ ਕੇ ਨਹੀਂ ਸੋਚਦਾ। ਤੀਹ ਕੁ ਜਾਣੇ ਹੋਣਗੇ ਜਿਹੜੇ ਮੇਕਅਪ ਕਰਦੇ ਸੀ, ਸਰਦੀਆਂ ਦਾ ਵਕਤ ਸੀਗਾ ਤੇ ਇਹ ਮੈਂ ਦੇ- ਉਹ ਉੱਠ ਕੇ ਦੇਖਦਾ ਸੀਗਾ ਮੇਕਅਪ ਵਾਲੇ ਜਿਹੜੇ ਸੀਗੇ, ਅ, ਜਿਹੜੀਆਂ ਬੀਬੀਆਂ ਤੇ ਬੰਦੇ ਜਿੰਨੇ ਵੀ ਸੀ, ਉਹ ਦੋ ਵਜੇ ਉੱਠਦੇ ਸੀ, ਤਿੰਨ ਵਜੇ ਨੂੰ ਸੈੱਟ ਤੇ ਪਹੁੰਚ ਕੇ, ਠੰਡ ਸੀਗੀ ਉਹਨਾਂ ਵੇਲੇ 'ਚ, ਬਹੁਤ ਠੰਡ ਸੀਗੀ ਮੇਰੇ ਖਿਆਲ।
ਅਸੀਂ ਸਾਰਿਆਂ ਨੂੰ ਪਤਾ ਹੀ ਆ ਵੀ ਇੰਡਸਟਰੀ ਬਹੁਤ ਵਧੀਆ ਨਹੀਂ ਕਰ ਰਹੀ ਥੋੜ੍ਹੇ ਜਿਹੇ ਚਿਰ ਤੋਂ।
ਇੱਦਾਂ ਹੀ ਸੋਚਦੇ ਹਾਂ, ਅ, ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਸਾਡੀ ਸਾਰਿਆਂ ਦੀ ਫਿਲਮ ਹੀ ਸਾਰੇ ਜਣੇ ਅਸੀਂ ਸ਼ੋਲੇ ਬਣਾ ਕੇ ਆਪਦੇ ਵੱਲੋਂ ਬਣਾਉਂਦੇ ਹੁੰਦੇ ਵੀ ਸ਼ੋਲੇ ਬਣੇ, ਹਰੇਕ ਫਿਲਮ ਸ਼ੋਲੇ ਬਣੇ, ਹਨਾ। ਕੋਈ ਵੀ ਬੰਦਾ ਫੇਲੀਅਰ ਲੈ ਕੇ ਨਹੀਂ ਸੋਚਦਾ। ਸੋ ਅਸੀਂ ਵੀ ਅ, ਅਰਦਾਸ ਕਰਦੇ ਹਾਂ ਵੀ ਸਾਡੇ ਜਿਵੇਂ ਟੀਜ਼ਰ ਪਸੰਦ ਆਇਆ, ਟ੍ਰੇਲਰ ਵੀ ਓਨਾ ਹੀ ਜ਼ਿਆਦਾ ਪਸੰਦ ਆਵੇ। ਔਰ ਹਰੇਕ ਵਾਰੀ ਕਹਿੰਦੇ ਹਾਂ ਅਸੀਂ, ਜਿਵੇਂ ਹੁਣ ਮੈਂ ਇਹ 'ਚ ਦੱਸਦਾ, ਜਿਵੇਂ ਮੇਕਅਪ ਵਾਲੇ ਸੀਗੇ, ਪ੍ਰੋਸਥੈਟਿਕਸ ਦਾ ਕੰਮ ਸੀਗਾ ਜੀ, ਇੰਗਲੈਂਡ ਤੋਂ ਸਪੈਸ਼ਲ ਟੀਮ ਬੁਲਾਈ, ਤੀਹ ਕੁ ਜਾਣੇ ਹੋਣਗੇ ਜਿਹੜੇ ਮੇਕਅਪ ਕਰਦੇ ਸੀ, ਸਰਦੀਆਂ ਦਾ ਵਕਤ ਸੀਗਾ ਤੇ ਇਹ ਮੈਂ ਦੇ- ਉਹ ਉੱਠ ਕੇ ਦੇਖਦਾ ਸੀਗਾ ਮੇਕਅਪ ਵਾਲੇ ਜਿਹੜੇ ਸੀਗੇ, ਅ, ਜਿਹੜੀਆਂ ਬੀਬੀਆਂ ਤੇ ਬੰਦੇ ਜਿੰਨੇ ਵੀ ਸੀ, ਉਹ ਦੋ ਵਜੇ ਉੱਠਦੇ ਸੀ, ਤਿੰਨ ਵਜੇ ਨੂੰ ਸੈੱਟ ਤੇ ਪਹੁੰਚ ਕੇ, ਠੰਡ ਸੀਗੀ ਉਹਨਾਂ ਵੇਲੇ 'ਚ, ਬਹੁਤ ਠੰਡ ਸੀਗੀ ਮੇਰੇ ਖਿਆਲ ਅ, ਸੋਲਾਂ ਡਿਗਰੀ ਪੰਦਰਾਂ ਡਿਗਰੀ ਐ ਟੈਂਪਰੇਚਰ ਚੱਲ, ਰਾਤ ਨੂੰ ਤਾਂ ਬਾਰਾਂ ਕੁ ਦੇ ਨੇੜੇ ਤੇੜੇ ਹੁੰਦਾ ਹੋਊ। ਕੱਲੀ ਸ਼ਰਟ ਉੱਤੇ ਜਦੋਂ ਤੁਸੀਂ ਵੈਸੇ ਵੀ ਅ, ਪਾਣੀ ਦੀ ਬੂੰਦ ਪਾਉਂਦੇ ਹੋ ਤਾਂ ਸਹੀ ਨਹੀਂ ਜਾਂਦੀ। ਤਾਂ ਮੈਂ ਉਹ ਦੇਖਿਆ ਚਾਰ ਚਾਰ ਸੌ ਬੰਦਾ ਜਿਹੜੇ ਜ਼ੋਂਬੀਜ਼ ਤਿਆਰ ਕਰਦੇ ਸੀਗੇ, ਉਹ ਸਾਰੇ ਜਾਣੇ ਸਦਕੇ ਯਾਰ ਉਹਨਾਂ ਦੇ, ਸ- ਤਾੜੀ ਮਾਰ ਦਿਓ ਸਾਰੇ ਜ਼ੋਂਬੀਜ਼ ਵਾਸਤੇ। ਉਹ ਥੀਏਟਰ ਵਾਲੇ ਸਾਡੇ ਜੂਨੀਅਰ ਸੀ ਕਈ ਸਾਡੇ ਪੰਜਾਬੀ ਯੂਨੀਵਰਸਿਟੀ ਤੋਂ, ਉਹਨਾਂ ਨੂੰ ਮੈਂ ਮਿਲਿਆ। ਸਾ ਕਮਾਲ, ਬੜੀ ਮਿਹਨਤ ਕੀਤੀ ਹੈ। ਹੁਣ ਬਸ ਉਹੀ ਵਾਹਿਗੁਰੂ ਦੇ ਚਰਨਾਂ 'ਚ ਤੇ ਆਪ ਸਭ ਦੇ ਆਸ਼ੀਰਵਾਦ ਨਾਲ ਵਾਹਿਗੁਰੂ ਅੱਗੇ ਅਰਦਾਸ ਹੈ ਵੀ ਸਾਡੀ ਇਸ ਫਿਲਮ ਨੂੰ ਭਾਗ ਲਾਵੇ ਬਾਬਾ।
ਕਿਆ ਬਾਤ ਹੈ ਭਾਜੀ, ਐਂਡ ਸਾਡੀ ਵੀ ਇਹੀ ਉਮੀਦ ਹੈ ਕਿ ਤੁਹਾਡੀ ਫਿਲਮ ਤੁਹਾਡੀ ਮਿਹਨਤ ਨੂੰ ਰੱਬ ਜੀ ਭਾਗ ਲਾਉਣ। ਐਂਡ ਹੁਣ next question to Coco Kanika, and ਤੁਹਾਡੇ ਅਰਾਊਂਡ ਇਹ ਸਾਰੀ ਚੀਜ਼ ਘੁੰਮ ਰਹੀ ਹੈ ਕਿ ਕੋਕੋ ਪਿੱਛੇ ਭਾਜੀ ਕੀ ਕੁਝ ਕਰ ਰਹੇ ਨੇ, ਐਂਡ ਤੁਸੀਂ ਵੀ ਜ਼ੋਂਬੀਜ਼ ਨਾਲ ਲੜ ਰਹੇ ਹੋ, ਐਂਡ ਤੁਹਾਡਾ ਐਕਸਪੀਰੀਅੰਸ ਕਿਵੇਂ ਦਾ ਰਿਹਾ ਇਸ ਫਿਲਮ ਨੂੰ ਲੈ ਕੇ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੀ ਆਇਆਂ ਨੂੰ, ਤੁਸੀਂ ਸਾਰੇ ਇੱਥੇ ਪਹੁੰਚੇ ਹੋ, ਬਹੁਤ ਬਹੁਤ ਸ਼ੁਕਰੀਆ। ਐਂਡ ਸੱਚੀ ਟੀਜ਼ਰ ਨੂੰ ਬਹੁਤ ਪਿਆਰ ਮਿਲਿਆ ਸੀ ਤੇ ਮੈਨੂੰ ਉਮੀਦ ਸੀ ਵੀ ਟ੍ਰੇਲਰ ਜਦੋਂ ਦੇਖਣਗੇ ਸਾਰੇ ਤਾਂ ਹੋਊਗੀ, ਮਤਲਬ ਵਾਹ ਵਾਹ ਹੋਊਗੀ। ਐਂਡ ਇਹਦੀ ਸਾਰੀ ਕ੍ਰੈਡਿਟ ਜਾਂਦੀ ਹੈ first of all Deepak sir ਨੂੰ, ਉਹਨਾਂ ਦਾ ਕਨਸੈਪਟ ਆ, ਉਹਨਾਂ ਦਾ ਥਾਟ ਆ। ਅ, ਬਹੁਤ ਟਾਈਮ ਤੋਂ ਸਰ ਲੱਗੇ ਹੋਏ ਸੀਗੇ ਵੀ ਉਹਨਾਂ ਨੇ ਥਾਟ ਬਣਾਉਣਾ, ਐਂਡ I think ਉਹਨਾਂ ਨੇ ਪੂਰੀ ਮਿਹਨਤ ਲਾਤੀ ਇਹਨਾਂ ਨੂੰ ਇਸ ਇਸ ਟੌਪਿਕ ਨੂੰ, ਇਸ ਸਬਜੈਕਟ ਨੂੰ ਐਗਜ਼ੀਕਿਊਟ ਕਰਨ 'ਚ। ਐਂਡ ਮੈਂ ਤਾਂ ਫਿਰ ਵੀ ਬਹੁਤ ਘੱਟ ਕੰਮ ਕੀਤਾ ਇੱਥੇ, ਬਿੰਨੂ ਜੀ ਨੇ ਤਾਂ ਬਹੁਤ ਕੰਮ ਕੀਤਾ। ਇਹ ਵੀ ਕਹਿੰਦੇ ਸੀਗੇ ਵੀ ਅੱਜ ਤੱਕ ਇਹਨਾਂ ਨੇ ਜਿੰਨਾ ਵੀ ਕੰਮ ਕੀਤਾ ਉਹਦੇ ਚੋਂ ਸਭ ਤੋਂ ਬੈਸਟ ਪ੍ਰੋਡਕਸ਼ਨ ਆ ਇਹ, ਮਤਲਬ ਪ੍ਰੀ ਪ੍ਰੋਡਕਸ਼ਨ, ਸਾਰੀ ਪਲੈਨਿੰਗ ਅੱਜ ਤੱਕ ਕਿਸੇ ਨੇ ਇੰਨੀ ਸੋਹਣੀ ਨਹੀਂ ਕੀਤੀ ਜਿਹੜੀ ਇਹਨਾਂ ਨੇ ਕੀਤੀ ਆ। So all thanks to Deepak sir, then of course our producers, ਪੈਸੇ ਕੱਢੇ ਜੇਬ ਚੋਂ ਇੰਨੇ ਸਾਰੇ। So thank you so much, ਤੁਸੀਂ ਅਮ, ਇੰਨਾ ਪਿਆਰਾ ਇਨੀਸ਼ੀਏਟਿਵ ਲਿਆ, because practical ਗੱਲ ਸਾਡਾ ਅਸੀਂ ਸਾਰਿਆਂ ਨੂੰ ਪਤਾ ਹੀ ਆ ਵੀ ਇੰਡਸਟਰੀ ਬਹੁਤ ਵਧੀਆ ਨਹੀਂ ਕਰ ਰਹੀ ਥੋੜ੍ਹੇ ਜਿਹੇ ਚਿਰ ਤੋਂ, ਤੇ ਸਾਡੀ ਕੋਸ਼ਿਸ਼ ਆ ਵੀ ਅ, ਵਾਪਸ ਤੋਂ ਚੀਜ਼ਾਂ ਅ, ਬੈਟਰ ਹੋਣ। ਤੇ ਬਹੁਤ ਪਿਆਰਾ ਇਨੀਸ਼ੀਏਟਿਵ ਆਫ ਕੋਰਸ, ਇੱਕ ਵੱਖਰਾ ਜਿਹਾ ਕਨਸੈਪਟ ਹੈ ਜੋ ਸਾਨੂੰ ਡਰ ਵੀ ਲੱਗਦਾ ਕੁਝ ਵੀ ਇੱਦਾਂ ਜਾਂ ਇੱਦਾਂ ਡਿਫਰੈਂਟ ਜਿਹਾ ਸ਼ੁਰੂ ਕਰਨ ਤੋਂ ਪਹਿਲਾਂ ਵੀ ਪਤਾ ਨਹੀਂ ਆਡੀਅੰਸ ਐਕਸੈਪਟ ਕਰੂਗੀ ਵੀ ਕਿ ਨਹੀਂ ਕਰੂਗੀ, ਬਟ ਅਸੀਂ ਸਾਰਿਆਂ ਨੇ ਬਹੁਤ ਕੋਸ਼ਿਸ਼ ਕੀਤੀ ਆ, ਬਹੁਤ ਮਿਹਨਤ ਕੀਤੀ ਆ। ਵੈਸੇ ਮੈਂ ਇੰਨੀ ਨਹੀਂ ਕੀਤੀ ਜੋ ਮੈਂ ਇੰਨਾ ਬੋਲ ਰਹੀ ਹਾਂ, ਇਹਨਾਂ ਨੇ ਕੀਤੀ ਆ <laughs> ਸਾਰਿਆਂ ਨੇ, ਬਟ ਮੈਂ ਇੱਦਾਂ ਹੌਸਲਾ ਬਣਾਉਣ ਲਈ ਨਾਲ ਖੜੀਆਂ ਵੀ ਹੈਗੀਆਂ, ਕੋਕੋ ਨਾਲ ਖੜੀ ਆ। ਤੇ I think ਉਹਦੇ ਕਰਕੇ ਹੀ ਇਹ ਪੂਰੀ ਫਿਲਮ 'ਚ ਕੋਕੋ ਲਈ ਭੱਜਦੇ ਰਹੇ ਵੀ ਇਹ ਹੌਸਲੇ ਨਹੀਂ ਹੌਸਲੇ ਲਈ ਸਾਡੇ ਨਾਲ ਖੜੀ ਸੀ, ਇਹਨੂੰ ਤਾਂ ਜ਼ਰੂਰ ਬਚਾਉਣਾ ਮੈਂ। ਤੇ ਬਹੁਤ ਵਧੀਆ ਐਕਸਪੀਰੀਅੰਸ ਸੀਗਾ ਐਂਡ ਬਹੁਤ ਬਹੁਤ ਸ਼ੁਕਰੀਆ ਤੁਸੀਂ ਤੁਹਾਡੇ ਸਾਰਿਆਂ ਦਾ ਵੀ।
ਕੀ ਬਾਤ ਹੈ, thank you so much. So now ਸਾਡੀ ਟੀਮ ਦੇ ਇੱਕ ਹੋਰ ਹੀ ਬਹੁਤ ਇੰਪੋਰਟੈਂਟ ਸਾਡੇ ਆਰਟਿਸਟ ਸਾਡੇ ਨਾਲ ਜੁੜ ਚੁੱਕੇ ਨੇ, so please welcome with huge round of applause Angira Dhar everyone. ਇੱਕ ਵਾਰੀ ਜ਼ੋਰਦਾਰ ਤਾੜੀਆਂ ਪਲੀਜ਼।
ਆਏ ਹਾਏ, ਉਫ ਉਫ, ਹੁੱਡਾ ਸਾਹਿਬ। Yeah! ਮੈਨੂੰ ਲੱਗਦਾ ਅਗਲਾ ਕੁਐਸਚਨ ਇਹਨਾਂ ਲਈ ਜਾਣਾ ਚਾਹੀਦਾ ਹੈ ਨਾ ਡਾਇਰੈਕਟ।
ਇਹਨਾਂ ਲਈ ਹੈ, ਹਾਂ, ਔਨ the direct question ਇਹਨਾਂ ਲਈ।
ਚਲੋ।
So Angira, welcome to Punjab.
Thank you.
And Punjabi ਚ ਪੁੱਛੋ ਜਾਂ ਹਿੰਦੀ ਚ ਦੱਸੋ? हिंदी में?
Hindi ठीक है, हाँ जी।
ओके, सो आपने इस मूवी में जो हमने ट्रेलर देखा है, आपने एक्शन भी किया है, आप हर चीज़ कर रहे हो, ज़ॉम्बीज़ को मार रहे हो, और आपका एक्सपीरियंस कैसा रहा ओवरऑल इस मूवी के रिगार्डिंग, और ये फिल्म ही क्यों चूज़ की आपने पंजाब में डेब्यू करने के लिए?
ये मेरी पहली फिल्म है अ, पंजाबी सिनेमा में और I am so happy कि ये मेरी पहली फिल्म है।